ਬੱਸੀ ਪਠਾਣਾ ਦੇ ਖਮਾਣੋ ਬਾਈਪਾਸ ਰੋਡ ਤੇ ਗੰਦਗੀ ਦਾ ਆਲਮ, ਪ੍ਰਸ਼ਾਸਨ ਨੂੰ ਸਖਤੀ ਕਰਨ ਦੀ ਲੋੜ। ਬੱਸੀ ਪਠਾਣਾ ਦੇ ਖਮਾਣੋ ਬਾਈਪਾਸ ਰੋਡ ਤੇ ਮੌਜੂਦਾ ਸਮੇਂ ਦੇ ਵਿੱਚ ਗੰਦਗੀ ਦਾ ਆਲਮ ਹੈ ਅਤੇ ਉੱਥੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਮਜ਼ੇਦਾਰ ਗੱਲ ਇਹ ਹੈ ਕਿ ਉੱਥੇ ਦੇ ਨਜ਼ਦੀਕੀ ਲੋਕ ਹੀ ਉੱਥੇ ਗੰਦਗੀ ਫੈਲਾਉਣ ਦੇ ਵਿੱਚ ਆਪਣੀ ਮੋਹਰੀ ਭੂਮਿਕਾ ਨਿਭਾ ਰਹੇ ਹਨ, ਜਿਨ੍ਹਾਂ ਤੇ ਸਖਤੀ ਕਰਨ ਦੀ ਲੋੜ ਹੈ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਰਾਹਗੀਰਾਂ ਦੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜੇਕਰ ਸਮੇਂ ਰਹਿੰਦੇ ਇਸ ਗੰਦਗੀ ਦੇ ਆਲਮ ਤੇ ਠੱਲ ਨਾ ਪਾਈ ਗਈ ਤਾਂ ਵੱਡੀ ਬਿਮਾਰੀ ਫੈਲ ਸਕਦੀ ਹੈ। ਸੋ A P twenty four the team ਵੱਲੋਂ ਜਦ ਉਸ ਰੋਡ ਦਾ ਜਾਇਜ਼ਾ ਕੀਤਾ ਗਿਆ, ਉੱਥੇ ਦੇਖਿਆ ਗਿਆ ਤਾਂ ਉੱਥੇ ਦੇਖਣ ਵਿੱਚ ਆਇਆ ਜਿੱਥੇ ਉੱਥੇ ਗੰਦਗੀ ਦਾ ਆਲਮ ਹੈ, ਉੱਥੇ ਹੀ ਉੱਥੇ ਦੇ ਵਸਿੰਦੇ ਜਾਂ ਲੋਕ ਉੱਥੇ ਗੰਦਗੀ ਸੁੱਟਦੇ ਦਿਖਾਈ ਦਿੱਤੇ। ਪ੍ਰਸ਼ਾਸਨ ਨੂੰ ਮੈਡਮ ਰਜਨੀ ਟੁਲਾਨੀ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ ਕਿ ਕੈਮਰੇ ਦੇ ਵਿੱਚ ਫੋਟੋ ਭੇਜਣ ਵਾਲੇ ਨੂੰ ਪੰਜ ਸੌ ਰੁਪਏ ਇਨਾਮ, ਇਸ ਤਰ੍ਹਾਂ ਦੀ ਮੁਹਿੰਮ ਜੇਕਰ ਪ੍ਰਸ਼ਾਸਨ ਵੀ ਚਲਾਵੇ ਤਾਂ ਲੱਗਦਾ ਹੈ ਕਿ ਉਸ ਗੰਦਗੀ ਦੇ ਆਲਮ ਤੇ ਠੱਲ ਪਾਈ ਜਾ ਸਕਦੀ ਹੈ। A P ਚੌਵੀ ਵੱਲੋਂ ਰਾਜ ਕਮਲ ਲਲਿਤ ਸ਼ਰਮਾ ਦੀ ਖਾਸ ਰਿਪੋਰਟ। ਸਾਡੇ ਸਾਹਮਣੇ ਅਸੀਂ ਇੱਥੇ ਕਰਨ ਆਏ ਹਾਂ ਤੇ ਕੀ ਇਸ ਬਾਰੇ ਕੀ ਇਹ ਕੋਈ ਡੰਪ ਹੈ?
ਨਹੀਂ, ਡੰਪ ਤੇ ਕੋਈ ਨਹੀਂ, ਪਹਿਲਾਂ ਹੀ ਉਰੇ ਕੂੜਾ ਸੁੱਟਿਆ ਹੁੰਦਾ, ਕਾਫੀ ਢੇਰ ਲੱਗਿਆ ਹੁੰਦਾ ਕੂੜੇ ਦਾ।
ਨਹੀਂ, ਸਿੱਟਿਆ ਹੋਇਆ, ਪਰ ਜੇ ਆਪਾਂ ਜੇ ਸੁਧਾਰ ਕਰਾਂਗੇ, ਆਪਣੀ ਕੋਈ ਮੋਹਰਲੀ ਡਿਊਟੀ ਨਹੀਂ ਬਣਦੀ।
ਦੇਖੋ, ਫਿਰ ਪ੍ਰਸ਼ਾਸਨ ਦੀ ਵੀ ਡਿਊਟੀ ਬਣਦੀ ਸਾਨੂੰ ਕਨਵੇ ਕਰੇ ਇਸ ਚੀਜ਼ ਬਾਰੇ।
ਤੁਸੀਂ ਕਿਹੜਾ ਏਰੀਆ ਆਪਣਾ?
ਬੱਸੀ ਪਠਾਣਾ ਜੀ।
ਬੱਸੀ ਪਠਾਣਾ ਹੀ ਹੈ।
ਹਾਂਜੀ।
ਤੇ ਆਪਾਂ ਨਾ ਇਸ ਗੱਲ ਦੀ ਸਾਰੇ ਰਲ ਮਿਲ ਕੇ ਅੱਗੇ ਵਾਸਤੇ ਇੱਥੇ ਨਾ ਸਿੱਟਿਓ, ਤਾਂ ਕਿ ਨਾ ਆਪਾਂ ਯਾਰ ਜੇ ਆਪਾਂ ਹੀ ਲੋਕ ਇਸ ਤਰ੍ਹਾਂ ਕਰਾਂਗੇ ਤਾਂ ਕੌਣ ਕਰੂ?
ਜ਼ਰੂਰ, ਬਿਲਕੁਲ ਜੀ। ਜੀ ਜੀ ਬਿਲਕੁਲ ਬਿਲਕੁਲ ਜੀ।
ਬੱਸੀ ਪਠਾਣਾ ਦੇ ਖਮਾਣੋ ਬਾਈਪਾਸ ਰੋਡ ਤੇ ਖੜੇ ਆ, ਜਿੱਥੇ ਗੰਦਗੀ ਦਾ ਆਲਮ ਹੈ ਅਤੇ ਲੋਕ ਬੇਪਰਵਾਹ ਹੋ ਕੇ ਇੱਥੇ ਸਾਈਡਾਂ ਤੇ ਗੰਦਗੀ ਸੁੱਟ ਰਹੇ ਨੇ। ਬੇਸ਼ੱਕ ਨਗਰ ਕੌਂਸਲ ਵੱਲੋਂ ਵਾਰ-ਵਾਰ ਚੇਤਾਇਆ ਗਿਆ ਹੈ, ਚੇਤਾਵਨੀ ਦਿੱਤੀ ਗਈ ਹੈ, ਪਰ ਉਸ ਦੇ ਬਾਵਜੂਦ ਵੀ ਲੋਕ ਸਮਝਣ ਨੂੰ ਤਿਆਰ ਨਹੀਂ। ਅੱਜ ਬੱਸੀ ਪਠਾਣਾ ਦਾ ਇਹ ਰੋਡ, ਮੈਂ ਕੈਮਰਾਮੈਨ ਲਲਿਤ ਸ਼ਰਮਾ ਜੀ ਨੂੰ ਕਹੂੰਗਾ ਕਿ ਇਸ ਰੋਡ ਦੇ ਹਾਲਾਤ ਦਿਖਾਏ ਜਾਣ। ਇਸ ਰੋਡ ਤੇ ਜੋ ਮੌਜੂਦਾ ਸਮੇਂ ਦੇ ਵਿੱਚ ਹਾਲਾਤ ਨੇ ਉਹ ਬਦ ਤੋਂ ਬਦਤਰ ਹੋਏ ਹੋਏ ਨੇ। ਲੋਕ ਆਪਣੇ ਘਰਾਂ ਦੀ ਗੰਦਗੀ ਸਾਈਡਾਂ ਤੇ ਸਿੱਟ ਕੇ ਜਾ ਰਹੇ ਨੇ।
ਜੇਕਰ ਗੱਲ ਕਰੀਏ ਤਾਂ ਇਸ ਰੋਡ ਤੇ ਧਾਰਮਿਕ ਸਥਾਨ ਵੀ ਨੇ। ਬਿਲਕੁਲ ਇਸ ਦੇ ਸਾਹਮਣੇ ਸ਼ਹਿਰ ਦਾ ਪ੍ਰਸਿੱਧ ਮੰਦਿਰ ਰਾਮ ਮੰਦਿਰ ਹੈ ਅਤੇ ਲੋਕਾਂ ਦੀ ਆਸਥਾ ਦਾ ਕੇਂਦਰ ਹੈ, ਪਰ ਲੋਕ ਬੇਪਰਵਾਹ ਹੋ ਕੇ ਇੱਥੇ ਗੰਦਗੀ ਫੈਲਾ ਰਹੇ ਨੇ। ਬੇਸ਼ੱਕ ਅੱਜ ਨਗਰ ਕੌਂਸਲ ਦੀ ਪਾਰਸ਼ਦ ਮੈਡਮ ਰਜਨੀ ਟੁਰਾਨੀ ਵੱਲੋਂ ਅੱਜ ਇੱਕ ਚੇਤਾਵਨੀ ਬੋਰਡ ਵੀ ਲਗਾਇਆ ਗਿਆ ਹੈ ਕਿ ਜੇਕਰ ਕਿਸੇ ਵੱਲੋਂ ਗੰਦਗੀ ਸੁੱਟੀ ਗਈ ਤਾਂ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ, ਪਰ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਅੱਜ ਜੇਕਰ ਗੱਲ ਕਰੀਏ ਇਸ ਰੋਡ ਦੀ, ਇਸ ਰੋਡ ਤੋਂ ਬਹੁਤ ਲੋਕ ਲੋਕਾਂ ਦਾ ਆਣਾ ਜਾਣਾ ਹੈ, ਲੋਕ ਭਾਰੀ ਸੰਖਿਆ ਦੇ ਵਿੱਚ ਇੱਥੋਂ ਆਉਂਦੇ ਨੇ, ਪਰ ਬਦਕਿਸਮਤੀ ਅਸੀਂ ਕਹਿ ਸਕਦੇ ਹਾਂ ਜਾਂ ਸਾਡੀ ਲਾਪਰਵਾਹੀ ਕਹਿ ਸਕਦੇ ਹਾਂ ਕਿ ਅਸੀਂ ਕੂੜੇ ਨੂੰ ਕਿਤੇ ਡੰਪ ਦੇ ਵਿੱਚ ਸਿੱਟਣ ਦੀ ਬਜਾਏ ਸੜਕਾਂ ਤੇ ਸਿੱਟ ਕੇ, ਸਾਈਡਾਂ ਤੇ ਸਿੱਟ ਕੇ ਸ਼ਹਿਰ ਦੇ ਮਾਹੌਲ ਅਤੇ ਸ਼ਹਿਰ ਦੇ ਵਿੱਚ ਗੰਦਗੀ ਫੈਲਾ ਰਹਾ ਫੈਲਾ ਰਹੇ ਹਾਂ। ਸਾਨੂੰ ਜਾਗਰੂਕ ਹੋਣਾ ਚਾਹੀਦਾ ਹੈ। ਲੋਕਾਂ ਨੂੰ ਇਸ ਗੱਲ ਦੀ ਸਮਝ ਕਰਨੀ ਚਾਹੀਦੀ ਹੈ ਕਿ ਜੇਕਰ ਅਸੀਂ ਆਪਣੇ ਸ਼ਹਿਰ ਨੂੰ ਗੰਦਾ ਰੱਖਾਂਗੇ ਤਾਂ ਲੋਕ ਸਾਡੇ ਤੇ ਉਂਗਲੀ ਚੱਕਣਗੇ। ਇੱਕ ਵਾਰ ਨਗਰ ਕੌਂਸਲ ਸ਼ਹਿਰ ਦੇ ਵਿੱਚ ਸਵੱਛਤਾ ਦੇ ਮਾਮਲੇ ਦੇ ਵਿੱਚ ਕਾਫੀ ਘੱਟ ਅੰਕੜਾ ਲੈ ਕੇ ਗਿਆ ਸੀ। ਉਸ ਵਕਤ ਬ੍ਰਹਮਲੀਨ ਸਵਾਮੀ ਮਹਾਦੇਵ ਜੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਸ ਅੰਕੜੇ ਨੂੰ ਵਧਾਉਣ ਲਈ ਏੜੀ ਚੇਟੀ ਦਾ ਚੋਟੀ ਦਾ ਜ਼ੋਰ ਲਗਾਇਆ ਗਿਆ ਸੀ। ਸੋ ਲੋਕਾਂ ਨੂੰ ਅਪੀਲ A P ਚੌਵੀ ਦੀ ਟੀਮ ਵੱਲੋਂ ਅਤੇ ਪ੍ਰਸ਼ਾਸਨ ਨੂੰ ਇਹ ਅਪੀਲ ਕਿ ਪ੍ਰਸ਼ਾਸਨ ਸਖਤੀ ਨਾਲ ਉਹਨਾਂ ਲੋਕਾਂ ਤੇ ਕੰਮ ਕਰੇ, ਉਹਨਾਂ ਤੇ ਕਾਰਵਾਈ ਕਰੇ ਜਿਹੜੇ ਲੋਕ ਇਸ ਰੋਡ ਤੇ ਗੰਦਗੀ ਫੈਲਾ ਰਹੇ ਨੇ। ਇਸ ਰੋਡ ਤੇ ਡੇਰਾ ਦਮਦਮਾ ਸਾਹਿਬ ਤੇ ਹੋਰ ਵੀ ਰਾਹਗੀਰਾਂ ਨੂੰ ਆਉਣ ਜਾਣ ਨੂੰ ਰਸਤੇ ਨੇ, ਕਈ ਮੁਹੱਲਿਆਂ ਨੂੰ ਸੜਕਾਂ ਪੱਕੀਆਂ ਲੱਗੀਆਂ ਹੋਈਆਂ ਨੇ, ਪਰ ਪਤਾ ਨਹੀਂ ਕਿਉਂ ਲੋਕ ਬੇਸਮਝ ਹੋ ਕੇ ਇੱਥੇ ਗੰਦਗੀ ਫੈਲਾ ਰਹੇ ਨੇ। ਸੋ A P ਚੌਵੀ ਦੀ ਟੀਮ ਵੱਲੋਂ ਲੋਕਾਂ ਨੂੰ ਅਪੀਲ ਕਿ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਅਸੀਂ ਯੋਗਦਾਨ ਪਾਈਏ।
ਲੋਕਾਂ ਵੱਲੋਂ ਜੋ ਜਿਸ ਤਰੀਕੇ ਦੀ ਗੰਦਗੀ ਫੈਲਾਈ ਗਈ ਹੈ, ਉਸ ਤੋਂ ਇੰਜ ਲੱਗ ਰਿਹਾ ਹੈ ਸ਼ਾਇਦ ਅਸੀਂ ਬੱਸੀ ਪਠਾਣਾ ਸ਼ਹਿਰ ਨੂੰ ਪਿਆਰ ਨਹੀਂ ਕਰਦੇ, ਇਹ ਸਾਡਾ ਸ਼ਹਿਰ ਨਹੀਂ ਹੈ। ਸੋ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਜੋ ਸ਼ਹਿਰ ਨਾਲ, ਆਪਣੇ ਇਲਾਕੇ ਨਾਲ ਪਿਆਰ ਕਰਦੇ ਨੇ, ਉਹ ਇਸ ਗੱਲ ਵੱਲ ਗੌਰ ਕਰਨ ਔਰ ਜੇਕਰ ਕੋਈ ਗੰਦਗੀ ਸਿੱਟਦਾ ਹੈ ਤਾਂ ਮੇਰੀ ਉਹਨਾਂ ਨੂੰ ਰਿਕੁਐਸਟ ਹੈ, ਉਹਨਾਂ ਨੂੰ A P twenty four ਵੱਲੋਂ ਇੱਕ ਅਪੀਲ ਹੈ ਕਿ ਲੋਕ ਅਜਿਹਾ ਨਾ ਕਰਨ ਔਰ ਪ੍ਰਸ਼ਾਸਨ ਨੂੰ ਵੀ ਇਹਨਾਂ ਲੋਕਾਂ ਵੱਲ ਧਿਆਨ ਦੇਣ ਦੀ ਲੋੜ ਹੈ ਜੋ ਲੋਕ ਸ਼ਹਿਰ ਨੂੰ ਗੰਦਾ ਕਰਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਹਨ। ਉਹਨਾਂ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ, ਜਿਸ ਤਰ੍ਹਾਂ ਮੈਡਮ ਰਜਨੀ ਟੋਲਾਨੀ ਵੱਲੋਂ ਆਪਣੇ ਵਾਰਡ ਨੂੰ ਸਾਫ਼ ਸੁਥਰਾ ਰੱਖਣ ਲਈ ਇੱਕ ਵੱਡੀ ਮੁਹਿੰਮ ਛੇੜੀ ਗਈ ਹੈ, ਉਹਨਾਂ ਵੱਲੋਂ ਚੇਤਾਵਨੀ ਬੋਰਡ ਲਗਾਏ ਗਏ ਹਨ, ਪ੍ਰਸ਼ਾਸਨ ਨੂੰ ਵੀ ਇਸ ਰੋਡ ਤੇ ਚੇਤਾਵਨੀ ਬੋਰਡ ਲਗਾਉਣੇ ਚਾਹੀਦੇ ਨੇ ਤਾਂ ਜੋ ਲੋਕ ਜੋ ਇੱਥੇ ਗੰਦਗੀ ਫੈਲਾ ਰਹੇ ਨੇ ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਸਕੇ ਅਤੇ ਇਸ ਇਲਾਕੇ ਨੂੰ ਸਾਫ਼ ਸੁਥਰਾ ਕੀਤਾ ਜਾ ਸਕੇ। ਮੈਂ ਲਲਿਤ ਜੀ ਨੂੰ ਕਹੂੰਗਾ, ਸਾਡੇ ਕੈਮਰਾਮੈਨ ਲਲਿਤ ਜੀ, ਕਿ ਇਸ ਇਲਾਕੇ ਦੀ ਬਿਲਕੁਲ ਰੋਡ, ਉਹ ਜਗ੍ਹਾਵਾਂ ਦਿਖਾਣ ਜਿੱਥੇ ਗੰਦਗੀ ਦਾ ਆਲਮ ਹੈ। ਸੋ ਸਾਡੇ ਨਾਲ ਸ਼ਹਿਰ ਦੇ ਸਮਾਜ ਸੇਵੀ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਇਸ ਰੋਡ ਤੇ ਲੋਕਾਂ ਦਾ ਆਣਾ ਜਾਣਾ ਹੈ, ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਇੱਥੇ ਦੇ ਜੰਮਪਲ ਹੋ, ਕੀ ਕਹੋਗੇ ਜਿਸ ਤਰ੍ਹਾਂ ਗੰਦਗੀ ਦਾ ਆਲਮ ਹੈ?
ਮੈਂ ਪ੍ਰਵੀਨ ਕੁਮਾਰ ਬੱਸੀ ਪਠਾਣਾ ਤੋਂ। ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਸੜਕ ਜਿਹੜੀ ਸੀ ਕਿਸੇ ਟਾਈਮ ਸਭ ਤੋਂ ਵਧੀਆ ਸੜਕ ਗਿਣੀ ਜਾਂਦੀ ਸੀ। ਬਸੀ ਦੇ ਵਿੱਚ ਕਿਸੇ ਕੋ ਕੋਈ ਜਗ੍ਹਾ ਨਹੀਂ ਹੈ, ਜਿਹਦਾ ਦਿਲ ਕਰਦਾ ਇੱਥੇ ਆ ਕੇ ਸੁੱਟ ਜਾਂਦਾ। ਇਹ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਇਹਨੂੰ ਮਤਲਬ ਠੀਕ ਕਰੇ ਜਾਂ ਕੋਈ ਐਸਾ ਤਰੀਕਾ ਬਣਾਇਆ ਜਾਵੇ ਜਿਹਦੇ ਨਾਲ ਇਸ ਨੂੰ ਸਾਂਭਿਆ ਜਾਵੇ। ਇਹੀ ਇੱਕ ਸੜਕ ਬਚੀ ਹੈ, ਸ਼ਹਿਰ ਤਾਂ ਗੰਦ ਹੈ ਹੀ ਹੈ, ਇਹੀ ਇੱਕ ਸੜਕ ਬਚੀ ਸੀ ਲੋਕਾਂ ਦੇ ਸੈਰ ਕਰਨ ਨੂੰ, ਫਿਰਨ ਤੁਰਨ ਨੂੰ, ਜਿੱਥੇ ਅੱਜ ਢੇਰ ਲੱਗਿਆ ਪਿਆ ਗੰਦਗੀ ਦਾ, ਲੰਘਿਆ ਨਹੀਂ ਜਾ ਸਕਦਾ, ਇੰਨਾ ਬੁਰਾ ਹਾਲ।
ਇਸ ਦਾ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਮੈਂ ਹਾਂ, ਇਹ ਸਭ ਤੋਂ ਜ਼ਿਆਦਾ ਜ਼ਿੰਮੇਵਾਰੀ ਹੈ ਪ੍ਰਸ਼ਾਸਨ ਦੀ, ਕਾਰਪੋਰੇਸ਼ਨ ਦੀ, ਕਮੇਟੀ ਦੀ, ਜੋ ਵੀ ਹੈ ਇਹਦਾ ਇੰਤਜ਼ਾਮ ਕੀਤਾ ਜਾਵੇ, ਨਹੀਂ ਤਾਂ ਇਹ ਬਿਮਾਰੀ ਫੈਲਣ ਦਾ ਪੂਰਾ ਡਰ ਹੈ ਇਸ।
ਸੋ ਸ਼ਹਿਰ ਨਿਵਾਸੀ ਪਰੇਸ਼ਾਨ ਨੇ ਕਿ ਬਿਮਾਰੀ ਫੈਲ ਸਕਦੀ ਹੈ ਸ਼ਹਿਰ ਦੇ ਵਿੱਚ। ਇਹ ਰੋਡ ਕਿਸੇ ਟਾਈਮ ਸਭ ਤੋਂ ਸਾਫ਼ ਸੁਥਰਾ ਰੋਡ ਗਿਣਿਆ ਜਾਂਦਾ ਸੀ, ਪਰ ਅੱਜ ਕਿਹਾ ਜਾ ਸਕਦਾ ਹੈ ਕਿ ਲਾਪਰਵਾਹੀ ਚਾਹੇ ਪ੍ਰਸ਼ਾਸਨ ਦੀ, ਚਾਹੇ ਨਗਰ ਕੌਂਸਲ ਪ੍ਰਬੰਧਕਾਂ ਦੀ, ਪਰ ਜੇਕਰ ਸਮੇਂ ਰਹਿੰਦੇ ਇਸ ਤੇ ਸਖਤੀ ਨਾ ਕੀਤੀ ਗਈ ਤਾਂ ਆਉਣ ਵਾਲਾ ਟਾਈਮ ਇਹ ਹੋਵੇਗਾ ਕਿ ਇਸ ਸੜਕਾਂ ਦੇ ਉੱਪਰ ਗੰਦਗੀ ਹੀ ਗੰਦਗੀ ਹੋਵੇਗੀ।